ਇੱਕ ਘਟਨਾ, ਇੱਕ ਇੰਡੀਜੀਨੀਅਸ ਔਰਤ ਜਿਹੜੀ ਕੁੜੀ, ਮੂਲ ਨਿਵਾਸੀ ਕੁੜੀ, ਉਹਨੂੰ ਡਿਟੇਨ ਕੀਤਾ ਸਿਕਿਉਰਿਟੀ ਗਾਰਡਸ ਨੇ ਗਿਲਫੋਰਡ ਟਾਊਨ ਸੈਂਟਰ ਸਰੀ ਦੇ ਵਿੱਚ ਵੀ ਇਹਨੇ ਚੋਰੀ ਕੀਤੀ ਆ, ਇਸ ਕਥਿਤ ਦੋਸ਼ਾਂ ਦੇ ਤਹਿਤ। ਔਰ ਉਸ ਜਿਹੜੀ ਲੜਕੀ ਦਾ ਪਿਤਾ ਆ ਸੀਨੋ ਜਨਰਲ, ਉਹਨੇ ਇਹ ਕਿਹਾ ਆ ਕਿ ਉਹਦੀ ਡਾਟਰ ਨੂੰ ਰੇਸ਼ੀਅਲੀ ਪ੍ਰੋਫਾਈਲ ਕੀਤਾ ਗਿਆ ਸਿਕਿਉਰਿਟੀ ਗਾਰਡਸ ਨੇ, ਵੀ ਉਹਨੂੰ ਇਹਨਾਂ ਨੇ ਕਿਉਂਕਿ ਉਹ ਇੰਡੀਜੀਨੀਅਸ ਆ, ਮੂਲ ਨਿਵਾਸੀ ਹੈ, ਇਸ ਕਰਕੇ ਉਹਦੇ ਨਾਲ ਧੱਕਾ ਕੀਤਾ ਗਿਆ। ਜਿਹੜੇ ਗਾਰਡਸ ਨੇ ਉਹਨਾਂ ਨੇ ਸਾਫ਼, ਜਿਹੜੇ ਉੱਥੇ ਸਿਕਿਉਰਿਟੀ ਗਾਰਡਸ ਖੜੇ ਸੀ ਗਿਲਫੋਰਡ ਟਾਊਨ ਸੈਂਟਰ ਦੇ ਵਿੱਚ, ਉਹ ਕਹਿੰਦੇ ਵੀ ਇਹ ਵਿਕਟੋਰੀਆ ਸੀਕ੍ਰੇਟ ਤੋਂ ਚੋਰੀ ਕਰ ਰਹੀ ਸੀ, ਪਰ ਉਹਨੇ ਆਪਣਾ ਜਦੋਂ ਬੈਗ ਉਹਦਾ ਉਹਨਾਂ ਨੇ ਦੇਖਿਆ ਤੇ ਉਹਦੇ ਵਿੱਚ ਕੁਛ ਨਹੀਂ ਸੀ। ਉਹਨੂੰ ਉਹਦੀ ਉਹ ਹੁਣ ਦੋਸ਼ ਇਹ ਆ, ਕਥਿਤ ਦੋਸ਼ ਇਹ ਆ ਵੀ ਉਹ ਕੋਆਪਰੇਟ ਕਰ ਰਹੀ ਸੀ, ਪਰ ਸਿਕਿਉਰਿਟੀ ਗਾਰਡ ਉਹਨੂੰ ਮਤਲਬ ਉਹਨੂੰ ਜ਼ਬਰਦਸਤੀ ਚੱਕ ਕੇ ਜ਼ਮੀਨ ਦੇ ਉੱਤੇ ਉਹਨੂੰ ਰਿਟੇਨ ਕੀਤਾ ਗਿਆ ਤੇ ਉਹਦੇ ਮਤਲਬ ਗੋਡਾ ਜਿਹੜਾ ਉੱਤੇ ਰੱਖਿਆ ਗਿਆ। ਹੁਣ ਇਹ ਇੱਕ ਕਿਸੇ ਨਾ ਕਿਸੇ ਤਰ੍ਹਾਂ ਜੇ ਉਹ ਗਲਤ ਨਹੀਂ ਆ ਤਾਂ ਉਹ ਟੀਨੇਜਰ ਜਿਹੜੀ ਬਹੁਤ ਅਪਸੈਟ ਆ ਇਸ ਗੱਲ ਦੇ ਲਈ, ਅਨਸੇਫ ਫੀਲ ਕਰ ਰਹੀ ਆ ਵੀ ਸਾਡੇ ਮੇਰੇ ਨਾਲ ਇੱਦਾਂ ਕਿਉਂ ਹੋਇਆ, ਜਦੋਂ ਕਿ ਜਿਹੜਾ ਜਿਹੜੇ ਨਾਨ ਇੰਡੀਜੀਨੀਅਸ ਫਰੈਂਡਸ ਸੀਗੇ ਉਹਨਾਂ ਨੂੰ ਉਸ ਤਰੀਕੇ ਨਾਲ ਟਰੀਟ ਨਹੀਂ ਕੀਤਾ ਜਾਂਦਾ। ਸੋ ਜਿਹੜੇ ਜਨਰਲ ਕੋ ਵਰਕਰ ਉੱਥੇ ਸੀਗੇ, ਜਨਰਲ ਦੇ ਕੋ ਵਰਕਰ, ਉਹ ਵੀ ਇੰਡੀਜੀਨੀਅਸ ਔਰਤ ਆ, ਉਹਨੇ ਆਪਣਾ ਗੁੱਸਾ ਕੀਤਾ ਵੀ ਇੱਦਾਂ ਦੇ ਇਨਸੀਡੈਂਟ ਜਿਹੜੇ ਆ ਉਹ ਕਿਉਂ ਵਾਪਰ ਰਹੇ ਆ ਇੰਡੀਜੀਨੀਅਸ ਲੋਕਾਂ ਦੇ ਨਾਲ। ਹੁਣ ਜਿਹੜੀ ਪੈਲਾਡਿਨ ਸਿਕਿਉਰਿਟੀ ਕੰਪਨੀ ਸੀਗੀ ਉਹ ਇਹਦੇ ਵਿੱਚ ਇਨਵੋਲਵ ਸੀਗੀ, ਜਿਹੜੀ ਇਨਵੈਸਟੀਗੇਟ ਕੀਤਾ ਉਹਨਾਂ ਨੇ ਇਸ ਇਨਸੀਡੈਂਟ ਨੂੰ, ਤੇ ਸਾਰੀ ਪੁਲਿਸ ਦੇ ਨਾਲ ਉਹ ਇਸ ਵੇਲੇ ਕੰਮ ਕਰ ਰਹੀ ਹੈ ਵੀ ਅਸਲ ਦੇ ਵਿੱਚ ਹੋਇਆ ਕੀ ਆ। ਸਰੀ ਆਰ ਸੀ ਐਮ ਪੀ ਨੇ ਕਿਹਾ ਕਿ ਉਹਨਾਂ ਨੂੰ ਸੱਦਿਆ ਗਿਆ ਸੀ ਉੱਥੇ ਕਿ ਸਿਕਿਉਰਿਟੀ ਗਾਰਡ ਅਸੌਲਟ ਦੇ ਮਾਮਲੇ ਦੇ ਵਿੱਚ ਉਹਨੂੰ ਕੁੜੀ ਨੂੰ ਅਰੈਸਟ ਕਰ ਲਿਆ ਗਿਆ, ਬਾਅਦ ਦੇ ਵਿੱਚ ਉਹਦੇ ਗਾਰਡੀਅਨ ਦੇ ਨਾਲ ਛੱਡ ਦਿੱਤਾ ਗਿਆ ਤੇ ਉਹਦਾ ਪਿਤਾ ਹੁਣ ਕਹਿੰਦਾ ਵੀ ਅਸੀਂ ਇਹਦੇ ਤੇ ਜਿਹੜੇ ਹੋ ਸਿਕਿਉਰਿਟੀ ਗਾਰਡਸ ਨੇ ਇਹਨਾਂ ਨੂੰ ਅਕਾਊਂਟੇਬਲ ਠਹਿਰਾਓ ਤੇ ਫਿਰ ਜਿਹੜੀ ਅਸੀਂ ਅਗਲੀ ਕਾਰਵਾਈ ਚਾਹੁੰਦੇ ਹਾਂ। ਇੱਦਾਂ ਦੀਆਂ ਘਟਨਾਵਾਂ ਕਈ ਵਾਪਰਦੀਆਂ। ਥੋੜ੍ਹੇ ਸਾਲ ਪਹਿਲਾਂ ਵੈਨਕੂਵਰ ਇੱਕ ਬੈਂਕ ਦੇ ਵਿੱਚ ਇੱਕ ਪਿਤਾ ਤੇ ਉਹ ਕੁੜੀ ਆਪਣਾ ਅਕਾਊਂਟ ਖੁਲ੍ਹਾਉਣ ਜਾਂ ਕੁਛ ਕਰਨ ਆਏ ਸੀ, ਉਹਨਾਂ ਦੇ ਉੱਤੇ ਵੀ ਇੱਦਾਂ ਦੇ ਦੋਸ਼ ਲੱਗ ਕੇ ਤੇ ਪੁਲਿਸ ਸੱਦ ਕੇ ਉਹਨਾਂ ਨੂੰ ਫੜਾ ਤਾ ਸੀ ਵੀ ਜੀ ਚੋਰ ਤੁਰੇ ਫਿਰਦੇ ਆ, ਤੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਉਹ ਤਾਂ ਇੱਕ ਜੈਨੂਅਨ ਜਿਹੜੇ ਗਾਹਕ ਸੀਗੇ ਉੱਥੇ ਜਾ ਕੇ ਜਿਹੜੇ ਆਪਾਂ ਕੰਮ ਕਰਾਉਣੇ ਆਉਂਦੇ ਸੀ, ਉਹਨਾਂ ਨੇ ਕੇਸ ਕੀਤਾ, ਉਹ ਕੁੜੀ ਤੇ ਉਹਦੇ ਪਿਤਾ ਨੇ ਕੇਸ ਜਿੱਤਿਆ। ਜਿੱਤਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਜਿਹੜੇ ਪੁਲਿਸ ਵਾਲੇ ਦੋ ਜਿਨ੍ਹਾਂ ਨੇ ਆ ਕੇ ਸਾਨੂੰ ਗ੍ਰਿਫਤਾਰ ਕੀਤਾ ਸੀ, ਕੁੜੀ ਕਿ ਸ਼ਾਇਦ ਮੁੰਡਾ ਸੀ ਉਹ, ਉਹ ਜਿਹੜਾ ਇਨਸੀਡੈਂਟ ਬਹੁਤ ਫੇਮਸ ਹੋਇਆ ਸੀ, ਉਹਨਾਂ ਨੇ ਕਿਹਾ ਸੀ ਵੀ ਸਾਡੇ ਉੱਥੇ ਆ ਕੇ ਮਾਫੀ ਮੰਗ ਕੇ ਜਾਣ। ਪੁਲਿਸ ਮੰਨ ਗਈ ਸੀ ਵੀ ਗਲਤੀ ਹੋ ਗਈ ਸਾਡੇ ਕੋਲੋਂ, ਇਹ ਸਹੀ ਸੀਗਾ ਸਾਰਾ ਕੁਝ, ਪਰ ਜਦੋਂ ਉਹਨਾਂ ਨੇ ਕਿਹਾ ਪੁਲਿਸ ਵਾਲੇ ਉੱਥੇ ਮਾਫੀ ਮੰਗਣ, ਜਿਹੜੇ ਦੋ ਪੁਲਿਸ ਵਾਲੇ ਸੀ ਉਹ ਫਿਰ ਵੀ ਮਾਫੀ ਮੰਗਣ ਨਹੀਂ ਸੀ ਗਏ, ਹੋਰ ਉਹਨਾਂ ਦੀ ਥਾਂ ਦੇ ਉੱਤੇ ਡਿਪਾਰਟਮੈਂਟ ਨੇ ਭੇਜ ਦਿੱਤੇ ਸੀ। ਕਿਤੇ ਨਾ ਕਿਤੇ ਉਹ ਵੀ ਕਹਿੰਦੇ ਆ ਵੀ ਸਾਡੇ ਨਾਲ ਧੱਕਾ ਅੱਜ ਵੀ ਉਸੇ ਤਰ੍ਹਾਂ ਜਾਰੀ ਹੈ। ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਖਬਰ ਕੀਤੀ ਸੀ ਮੱਖਣ ਚੋਰੀ ਦੀ, ਕਿ ਜਿਹੜਾ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਇੱਥੇ ਚੀਜ਼ ਚੋਰੀ ਹੋ ਰਿਹਾ ਜਾਂ ਕਿਤੇ ਨਾ ਕਿਤੇ ਬਟਰ ਚੋਰੀ ਹੋ ਰਿਹਾ। ਇਹ ਉਧਰਲੇ ਪਾਸੇ ਸੀਗਾ ਅੰਟੈਰੀਓ ਦੇ ਵਿੱਚ, ਗਲਫ ਦੇ ਵਿੱਚ ਜਾਂ ਦੂਜੀਆਂ ਥਾਵਾਂ ਦੇ ਉੱਤੇ ਪੁਲਿਸ ਨੇ ਰਿਪੋਰਟ ਕੀਤਾ ਸੀ ਵੀ ਸਾਨੂੰ ਨਹੀਂ ਪਤਾ ਕੀ ਗੱਲ ਆ, ਵੱਡੇ ਪੱਧਰ ਦੇ ਉੱਤੇ ਚੀਜ਼ ਦੀ ਜਾਂ ਬਟਰ ਦੀ ਚੋਰੀ ਜਿਹੜੀ ਉਹ ਵੱਧ ਗਈ ਆ। ਆ ਸਤੰਬਰ ਮਹੀਨੇ ਦੇ ਆਖਰ ਦੇ ਵਿੱਚ ਹੁਣ ਵੈਨਕੂਵਰ ਪੁਲਿਸ ਨੇ ਦੱਸਿਆ ਹੈ ਕਿ ਇੱਕ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇਰਾਂ ਹਜ਼ਾਰ ਡਾਲਰ ਦਾ ਚੀਜ਼ ਹੋਲ ਫੂਡਸ ਤੋਂ ਚੋਰੀ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ। ਉਹ ਪੁਲਿਸ ਦੀ ਜਿਹੜੀ ਸਤਰਕਤਾ ਦੇ ਨਾਲ ਕਹਿ ਲਓ ਬਚ ਗਿਆ। ਹੁਣ ਆਫੀਸਰ ਜਿਹੜੇ ਪੈਟਰੋਲ ਕਰ ਰਹੇ ਸੀ ਉਸ ਏਰੀਏ ਦੇ ਵਿੱਚ, ਉਹਨਾਂ ਨੇ ਦੇਖਿਆ ਵੀ ਇੱਕ ਕਾਰਟ ਵੱਡੀ ਜਿਹੜੀ ਕਿ ਚੀਜ਼ ਦੀ ਭਰੀ ਆ, ਉਹ ਸਟੋਰ ਦੇ ਬਾਹਰ ਖੜੀ ਆ ਅਰਲੀ ਮਾਰਨਿੰਗ। ਹੁਣ ਜਦੋਂ ਆਫੀਸਰ ਉੱਥੇ ਪਹੁੰਚਿਆ ਤੇ ਉਹ ਬੰਦਾ ਜਿਹੜਾ ਸਟੇਅਰਵੈਲ ਦੇ ਵਿੱਚ ਸੀਗਾ, ਉਹ ਪੌੜੀਆਂ ਜਿਹੀਆਂ ਦੇ ਥੱਲੇ, ਤੇ ਉਹਨੇ ਪੁਲਿਸ ਨੂੰ ਦੇਖਿਆ ਤੇ ਉਹ ਭੱਜ ਗਿਆ। ਜਿਹੜਾ ਇਹ ਪੁਲਿਸ ਨੂੰ ਇਹ ਲੱਗਦਾ ਆ ਕਿ ਜਿਹੜਾ ਇਹ ਚੀਜ਼ ਆ ਇਹ ਚੋਰੀ ਕੀਤਾ ਗਿਆ, ਤੇ ਜਦੋਂ ਉਹਨਾਂ ਨੇ ਉਹਨੂੰ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਦੌੜ ਗਿਆ। ਇਨਵੈਸਟੀਗੇਸ਼ਨ ਜਿਹੜੀਆਂ ਬਾਅਦ ਦੇ ਵਿੱਚ ਹੋਈਆਂ, ਉਹਦੇ ਵਿੱਚ ਪਤਾ ਲੱਗਿਆ ਕਿ ਉਹ ਸਟੋਰ ਨੂੰ ਤੋੜ ਕੇ ਉਹਦੇ ਅੰਦਰ ਚਲੇ ਗਿਆ ਤੇ ਉੱਥੇ ਜਾ ਕੇ ਉਹਨੇ ਚੀਜ਼ ਚੋਰੀ ਕਰ ਲਿਆ। ਜਦੋਂ ਉਹਦੀ ਉਹਨਾਂ ਨੇ ਕੀਮਤ ਕੱਢ ਕੇ ਦੇਖੀ ਆ ਤਾਂ ਬਾਰਾਂ ਹਜ਼ਾਰ ਅੱਠ ਸੌ ਡਾਲਰ, ਯਾਨੀ ਕਿ ਤੇਰਾਂ ਹਜ਼ਾਰ ਡਾਲਰ ਦੇ ਨੇੜੇ ਸੀਗਾ, ਪਰ ਮਤਲਬ ਇਹ ਵੇਚਿਆ ਨਹੀਂ ਜਾ ਸਕਿਆ ਉਹ ਤੋਂ ਬਾਅਦ। ਪਰ ਉਹਨੇ ਕੋਸ਼ਿਸ਼ ਕੀਤੀ ਆ। ਪੁਲਿਸਿੰਗ ਪੁਲਿਸ ਜਿਹੜੀ ਆ ਉਹ ਬਹੁਤ ਕੋਸ਼ਿਸ਼ ਕਰ ਰਹੀ ਆ ਉੱਥੇ ਪੈਟਰੋਲ ਕਰਨ ਦੀ, ਹਾਈ ਕ੍ਰਾਈਮ ਏਰੀਆਜ਼ ਦੇ ਵਿੱਚ ਇਹਨੂੰ ਚੋਰੀ ਨੂੰ ਰੋਕਣ ਦੇ ਲਈ। ਜਦੋਂ ਕ੍ਰਾਈਮ ਡਾਟਾ ਯੂਜ਼ ਕਰ ਰਹੀ ਆ ਪੁਲਿਸ, ਕ੍ਰਾਈਮ ਡਾਟਾ ਯੂਜ਼ ਕਰਦੀ ਆ, ਜਿਹੜੇ ਟ੍ਰੈਂਡਸ ਨੇ ਇੱਧਰਲੇ ਪਾਸੇ ਦੇਖਣ ਦੇ, ਫਿਰ ਉਸ ਹਿਸਾਬ ਦੇ ਨਾਲ ਕਰਦੇ। ਹੁਣ ਸੀਸੀਟੀਵੀ ਜਿਹੜੀ ਰਿਲੀਜ਼ ਕੀਤੀ ਗਈ ਆ ਕਿ ਉਹ ਵਿਅਕਤੀ ਕਿਸ ਤਰੀਕੇ ਦੇ ਨਾਲ ਉੱਥੇ ਜਾਂਦਾ ਹੈ, ਤੇ ਪੁਲਿਸ ਉਹ ਵੀਡੀਓ ਫੁਟੇਜ ਦੇ ਕੇ ਮੰਗ ਵੀ ਕਰ ਰਹੀ ਹੈ ਕਿ ਜੇ ਕਿਸੇ ਕੋਲ ਇਨਫੋਰਮੇਸ਼ਨ ਹੋਵੇ ਉਹ ਦੱਸਿਆ ਜਾਵੇ। ਪਿਛਲੇ ਸਮੇਂ ਦੇ ਵਿੱਚ ਕਈ ਇੱਦਾਂ ਦੇ ਕੇਸ ਸਾਹਮਣੇ ਆਏ ਆ। ਇਹ ਕਹਿੰਦੇ ਇੱਕ ਤਾਂ ਮਹਿੰਗਾ ਹੁੰਦਾ, ਮਹਿੰਗਾ ਹੁੰਦਾ ਮਤਲਬ ਵੀ ਆਮ ਤੌਰ ਦੇ ਉੱਤੇ ਇਹ ਰੋਜ਼ ਹੀ ਚਾਹੀਦਾ ਹੁੰਦਾ ਬੇਕਰੀਜ਼ ਦੇ ਉੱਤੇ, ਹਰ ਇੱਕ ਘਰਾਂ ਦੇ ਵਿੱਚ। ਇਹਨੂੰ ਹੁਣ ਕਰਦੇ ਕੀ ਆ, ਆਨਲਾਈਨ ਜਾ ਕੇ ਵੇਚ ਦਿੰਦੇ ਆ ਮਾਰਕੀਟ ਪਲੇਸ ਤੇ ਪਾ ਕੇ ਵੀ ਇੰਨੇ ਵਾਲਾ ਇੰਨੇ ਨੂੰ ਆ, ਤੇ ਅੱਧੋ ਅੱਧੀ ਦੇ ਭਾਅ ਦੇ ਉੱਤੇ ਉਹਨਾਂ ਲਈ ਮੁਫਤ ਆਇਆ ਹੁੰਦਾ, ਲੋਕਾਂ ਨੂੰ ਅੱਧੋ ਅੱਧ ਚ ਮਿਲ ਜਾਂਦਾ। ਇਹ ਇੱਕ ਜਿਹੜੀ ਮੱਖਣ ਦੀ ਚੀਜ਼ ਦੀ ਜਾਂ ਬਟਰ ਦੀ ਜਿਹੜੀ ਬਲੈਕ ਮਾਰਕੀਟ ਆ, ਉਹ ਇਸ ਵੇਲੇ ਕੈਨੇਡਾ ਦੇ ਵਿੱਚ ਚੱਲ ਰਹੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।